ਹਾਂਜੀ, ਅੱਜ ਆਪਾਂ ਜਾਣਾ ਸੀ ਬਠਿੰਡੇ ਤੋਂ ਬੜੂਸਾਹਿਬ। ਇੱਥੇ ਹੋ ਗਏ ਆਪਾਂ ਰੈਡੀ ਤੇ ਆਪਾਂ ਚੱਲ ਪਏ ਤਲਵੰਡੀ ਸਾਬੋ ਨੂੰ। ਤੇ ਆਹ ਦੇਖ ਲਓ ਘੋੜੇ ਵਾਲੇ ਦੀ ਗਲਤੀ, ਇਹਨੇ ਬੱਸ ਵੀ ਨਹੀਂ ਦੇਖੀ ਤੇ ਘੋੜਾ ਬੱਸ ਦੇ ਮੂਹਰੇ ਕਰਤਾ, ਇਹ ਨਹੀਂ ਦੇਖਿਆ ਕਿ ਬੱਸ ਸਪੀਡ ਤੇ ਆ ਰਹੀ ਹੈ। ਫਿਰ ਆਪਾਂ ਜਦੋਂ ਮੌੜ ਤੋਂ ਮਾਨਸਾ ਨੂੰ ਜਾਂਦੇ ਹੁੰਦੇ ਤਾਂ ਭਾਈ ਦੇ ਇੱਕ ਟੋਲ ਟੈਕਸ ਆਉਂਦਾ, ਉਹਦੇ ਉੱਤੇ ਨਾ ਕੋਈ ਲਾਈਟ ਲੱਗੀ ਹੈ ਤੇ ਨਾ ਹੀ ਕੋਈ ਬੱਤੀ ਲੱਗੀ ਹੈ। ਉੱਥੇ ਰੋਜ਼ ਰਾਤ ਨੂੰ ਕੋਈ ਨਾ ਕੋਈ ਐਕਸੀਡੈਂਟ ਦੇਖਣ ਨੂੰ ਮਿਲਦਾ ਹੈ ਤੇ ਅੱਜ ਵੀ ਇੱਕ ਸਾਨੂੰ ਆਹ ਕਾਰ ਦਾ ਇੱਕ ਐਕਸੀਡੈਂਟ ਦੇਖਣ ਨੂੰ ਮਿਲਿਆ। ਜੇਕਰ ਤੁਸੀਂ ਵੀ ਉੱਧਰ ਜਾਂਦੇ ਹੋ ਤਾਂ ਆਪਣਾ ਰਾਤ ਨੂੰ ਧਿਆਨ ਨਾਲ ਜਾਇਆ ਕਰੋ। ਫਿਰ ਆਪਾਂ ਪਹੁੰਚ ਗਏ ਮਾਨਸਾ ਤੇ ਆਪਣੀ ਬੱਸ ਦਾ ਸ਼ੀਸ਼ਾ ਸਾਫ਼ ਕਰਕੇ ਤੇ ਅਸੀਂ ਚੱਲ ਪਏ ਸੁਨਾਮ ਨੂੰ। ਫਿਰ ਜਿੰਨੀਆਂ ਵੀ ਸਵਾਰੀਆਂ ਸਾਡੀ ਬੱਸ ਚੜ੍ਹੀਆਂ ਸੀ, ਫਿਰ ਸਾਰਿਆਂ ਦੀਆਂ ਅਸੀਂ ਕੱਟੀਆਂ ਟਿਕਟਾਂ। ਸੁਨਾਮ ਅੱਡੇ 'ਚ ਇਹ ਆ ਉਹ ਬੰਦਾ ਜਿ- ਜਿਸ ਨੂੰ ਤੁਸੀਂ ਫਟੇ ਪੁਰਾਣੇ ਨੋਟ ਦੇ ਸਕਦੇ ਹੋ ਤੇ ਪੈਸੇ ਖੁੱਲ੍ਹੇ ਲੈ ਸਕਦੇ ਹੋ। ਫਿਰ ਆਪਾਂ ਪਹੁੰਚ ਗਏ ਚੰਡੀਗੜ੍ਹ ਤੇ ਆ ਦੋ ਡਰਾਈਵਰ ਆਪਣੀ ਕਬੀਲਦਾਰੀ ਦੀਆਂ ਗੱਲਾਂ ਕਰ ਰਹੇ ਸੀ। ਇੱਕ ਡਰਾਈਵਰ ਤਾਂ ਬਹੁਤ ਹੀ ਟੈਨਸ਼ਨ ਦੇ ਵਿੱਚ ਸੀ, ਦੂਜਾ ਉਸ ਨੂੰ ਹੱਲਾਸ਼ੇਰੀ ਦੇ ਰਿਹਾ ਸੀ। ਹਾਂਜੀ, ਫਿਰ ਅਸੀਂ ਪਹੁੰਚ ਗਏ ਇੱਥੇ ਮਯੂਰ ਢਾਬੇ ਤੇ ਜਾਵਲੀ। ਤੁਹਾਨੂੰ ਦੱਸ ਦੇਈਏ ਕਿ ਇੱਥੋਂ ਦੇ ਖਾਣੇ ਦੀ ਗੱਲਬਾਤ ਪੂਰੀ ਘੈਂਟ ਗੱਲਬਾਤ ਹੁੰਦੀ ਹੈ ਤੇ ਆਹ ਬਾਈ ਸਾਹਮਣੇ ਮੈਗੀ ਬਣਾਉਂਦੇ ਤੇ ਮੈਗੀ ਦੀ ਗੱਲਬਾਤ ਪੂਰੀ ਸਿਰੇ ਹੀ ਹੁੰਦੀ ਹੈ। ਜੇਕਰ ਤੁਸੀਂ ਵੀ ਇਹ ਸ਼ਿਮਲੇ ਜਾਂਦੇ ਹੋ ਜਾਂ ਬੜੂ ਸਾਹਿਬ ਜਾਂਦੇ ਹੋ ਤਾਂ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ ਤੇ ਜੇ ਤੁਸੀਂ ਇਸ ਢਾਬੇ ਤੇ ਪਹੁੰਚ ਕੇ ਆਪਣਾ ਨਾਂ ਲੈ ਦਿਓਗੇ ਤਾਂ ਤੁਹਾਨੂੰ ਡਿਸਕਾਊਂਟ ਵੀ ਕਰ ਦੇਣਗੇ। ਫਿਰ ਅਸੀਂ ਪਹੁੰਚ ਗਏ ਹਿਮਾਚਲ ਦੇ ਬਾਰਡਰ ਤੇ। ਇਹਨਾਂ ਨੇ ਸਾਨੂੰ ਇੱਕ ਪੰਪਲੇਟ ਦਿੱਤਾ, ਸਾਨੂੰ ਤਾਂ ਇੱਦਾਂ ਸੀ ਕੋਈ ਆਫਰ ਦੇਣਗੇ, ਪਰ ਉਹਦੇ ਵਿੱਚ ਲਿਖਿਆ ਸੀਗਾ ਕਿ ਜੇਕਰ ਤੁਸੀਂ ਹਿਮਾਚਲ ਦੇ ਵਿੱਚ ਕੋਈ ਵੀ ਜਗ੍ਹਾ ਖਰੀਦਣੀ ਹੈ ਤਾਂ ਤੁਸੀਂ ਸਾਨੂੰ ਵਿਜ਼ਿਟ ਕਰੋ, ਪਰ ਸਾਡੇ ਵੱਸੋਂ ਗੱਲ ਬਾਹਰ ਸੀ। ਫਿਰ ਆਪਾਂ ਪਹੁੰਚ ਗਏ ਹਿਮਾਚਲ 'ਚ ਤੇ ਇੱਥੋਂ ਦਾ ਵਿਊ ਤਾਂ ਚੌਵੀ ਘੰਟੇ ਇੱਦਾਂ ਦਾ ਰਹਿੰਦਾ, ਪੂਰਾ ਗੱਲਬਾਤ ਘੈਂਟ ਸੀ। ਹਾਂਜੀ, ਫਿਰ ਅਸੀਂ ਪਹੁੰਚ ਗਏ ਬੜੂ ਸਾਹਿਬ। ਇੱਥੇ ਆਪਣੀ ਬੱਸ ਲਾਈ ਤੇ ਇੱਥੇ ਬਜਰੰਗ ਬਲੀ ਆ ਕੇ ਸਾਡੀ ਬੱਸ ਦੇ ਉੱਤੇ ਚੜ੍ਹ ਗਿਆ ਤੇ ਉਸਨੇ ਸਾਡੀ ਬੱਸ ਦੀ ਤਲਾਸ਼ੀ ਕੀਤੀ। ਇਹ ਇਹਦਾ ਡੇਲੀ ਦਾ ਕੰਮ ਹੈ। ਸੋ ਕੱਲ੍ਹ ਮਿਲਦੇ ਹਾਂ ਆਪਾਂ ਇੱਕ ਨਵੇਂ ਸਫ਼ਰ ਦੇ ਨਾਲ।